ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਰਹੇ ਨੇ ਗੁਰੂ ਪਾਤਸ਼ਾਹ ਦੇ ਹੁਕਮ ਦੇ ਉੱਪਰ ਪਟਨੇ ਤੋਂ ਪੰਜਾਬ ਲਖਨੌਰ ਨਾਨਕੇ ਸੀ, ਰੁਕੇ। ਰੁਕੇ ਕਿਉਂ? ਗੁਰੂ ਤੇਗ ਬਹਾਦਰ ਸਾਹਿਬ ਦਾ ਫਰਮਾਨ ਆ ਗਿਆ ਕਿ ਸ਼ਹਿਜ਼ਾਦੇ ਨੂੰ ਅਜੇ ਦੋ ਦਿਨ ਇੱਥੇ ਰੋਕ ਕੇ ਰੱਖੋ। ਰੁਕੇ। ਇੱਕ ਬੜੀ ਵਿਲੱਖਣ ਘਟਨਾ ਹੋਈ। ਇੱਕ ਪਾਲਕੀ ਲੰਘ ਰਹੀ ਹੈ, ਇੱਕ ਫਕੀਰ ਮੁਰਾਕਬੇ ਦੇ ਵਿੱਚ ਹੈ, ਮੁਰਾਕਬਾ ਸੁਰਤ ਸਮਾਧੀ ਦੇ ਵਿੱਚ ਹੈ। ਸੁਰਤ ਦੀ ਸਮਾਧੀ ਦੇ ਵਿੱਚ ਉਹ ਜਿਸ ਸਮਾਧ ਦੇ ਵਿੱਚ ਹੈ, ਉਹਨੂੰ ਇੰਜ ਲੱਗਾ ਕਿ ਅੱਜ ਮੇਰੇ ਆਲੇ ਦੁਆਲੇ ਇੱਕ ਵੱਖਰਾ ਆਨੰਦ ਹੈ। ਮੁਰੀਦਾਂ ਨੂੰ ਕਹਿੰਦਾ ਪਾਲਕੀ ਰੋਕ ਦਿਓ। ਪਾਲਕੀ ਰੋਕੀ ਤੇ ਸਾਹਮਣੇ ਪੰਜ ਸਾਲ ਦਾ ਸ਼ਹਿਜ਼ਾਦਾ ਬਾਲ ਗੁਰੂ ਤੀਰ ਕਮਾਨ ਦੇ ਨਾਲ ਨਿਸ਼ਾਨਾ ਲਾ ਰਿਹਾ। ਕਮਾਨ ਖਿੱਚਿਆ ਹੋਇਆ, ਹੱਥ ਦੇ ਵਿੱਚ ਤੀਰ, ਤੇ ਪੀਰ ਕੋਲ ਆ ਕੇ ਖੜਾ ਹੋ ਗਿਆ ਤੇ ਕਮਾਨ ਨੂੰ ਮੋਢੇ ਤੇ ਪਾ ਕੇ ਬੜਾ ਸਹਿਜ ਦੇ ਵਿੱਚ ਪੁੱਛਿਆ, ਪੀਰ ਜੀ ਅਜੇ ਮਿਲਿਆ ਨਹੀਂ? ਪੀਰ ਨੂੰ ਪੰਜ ਸਾਲ ਦੀ ਆਯੂ, ਕਹਿੰਦੇ ਅਜੇ ਮਿਲਿਆ ਨਹੀਂ? ਉਹਦਾ ਜਵਾਬ ਕਹਿੰਦਾ ਕਿ ਜਦੋਂ ਦਰੂਦ ਮੀਰੇ ਕਾਰਵਾਂ ਉਸ ਜੰਨਤ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਤੇਰੇ ਦੀਦਾਰ ਹੁੰਦੇ ਸੀ, ਪਹਿਲਾਂ ਤੇ ਨਹੀਂ ਸੀ ਮਿਲਿਆ ਪਰ ਅੱਜ ਮਿਲ ਗਿਆ। ਪਹਿਲਾਂ ਤਾਂ ਨਹੀਂ ਸੀ ਮਿਲਿਆ ਪਰ ਅੱਜ ਮਿਲ ਗਿਆ। ਆਰਫ ਦੀਨ ਗੁਰੂ ਨਾਨਕ ਦੇ ਦਰ ਤੇ ਝੁਕਿਆ ਤੇ ਉਹਦੇ ਸ਼ਰਧਾਲੂ ਬੜੇ ਹੈਰਾਨ ਨੇ, ਇਹ ਕੀ ਹੋ ਗਿਆ, ਇਹ ਕਿਵੇਂ ਦਾ ਵਿਸਮਾਦ ਕਿ ਪੀਰ ਜੀ ਇੰਨੀ ਉੱਚੀ ਅਵਸਥਾ ਤੇ ਇੰਨੀ ਵਡੇਰੀ ਉਮਰ, ਪੰਜ ਸਾਲ ਦਾ ਇੱਕ ਬਾਲ ਗੁਰੂ ਹੈ, ਉਹਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਬੈਠੇ ਨੇ। ਦੂਸਰੀ ਵਾਰ ਫਿਰ ਇੱਥੇ ਭੀਖਣ ਸ਼ਾਹ ਜੀ ਫਿਰ ਪਾਤਸ਼ਾਹ ਦੇ ਦੀਦਾਰ ਕਰਨ ਆਉਂਦੇ ਨੇ। ਉਹੀ ਭੀਖਣ ਸ਼ਾਹ ਜਿਹੜੇ ਪਟਨੇ ਵੀ ਗਏ ਸੀ। ਉਹ ਸਾਨੂੰ ਬੜੀ ਛੋਟੀ ਜਿਹੀ ਗੱਲ ਲੱਗਦੀ ਹੈ ਕਿ ਉਹਨਾਂ ਨੇ ਦੋ ਕੁੱਜੇ ਅੱਗੇ ਰੱਖੇ, ਦੂਜੀ ਵਾਰ ਫਿਰ ਲਖਨੌਰ ਆ ਕੇ ਦੋ ਕੁੱਜੇ ਅੱਗੇ ਰੱਖੇ, ਪਰ ਇਹ ਗੱਲ ਛੋਟੀ ਨਹੀਂ ਹੈ। ਉਹਦਾ ਕਾਰਨ ਕੀ ਹੈ ਕਿ ਜਿਹੜੇ ਭੀਖਣ ਸ਼ਾਹ ਜੀ ਨੇ ਉਹ ਅਸਲ ਦੇ ਵਿੱਚ ਜਿਸ ਨੂੰ ਲਸ਼ਕਰ ਯੈਦ ਕਿਹਾ ਜਾਂਦਾ ਹੈ, ਮੁਹੰਮਦ ਸਾਹਿਬ ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ ਦੇ ਨਾਲ ਹੁੰਦਾ ਸੀ, ਉਹਦਾ ਪੂਰਾ ਨਾਮ ਸੀ ਉਸਾਮਾ ਬਿਨ ਜ਼ੈਦ। ਇਹ ਉਹਦੇ ਖਾਨਦਾਨ ਦੇ ਵਿੱਚੋਂ ਨੇ ਤੇ ਇਹਨਾਂ ਦੇ ਜਿਹੜੇ ਮਾਤਾ ਜੀ ਸੀ ਉਹ ਹਜ਼ਰਤ ਮੁਹੰਮਦ ਸਾਹਿਬ ਦੀ ਜਵਾਈ ਹਜ਼ਰਤ ਅਲੀ ਦੇ ਖਾਨਦਾਨ ਦੇ ਵਿੱਚੋਂ ਨੇ। ਬਹੁਤ ਉੱਚਾ ਖਾਨਦਾਨ ਇਹਨਾਂ ਦਾ। ਤੇ ਇੰਨੇ ਉੱਚੇ ਖਾਨਦਾਨ ਦੇ ਇੱਕ ਇੰਨੇ ਉੱਚੇ ਪੀਰ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ ਸ਼ਾਹ ਭੀਖ ਕਰਕੇ, ਤੇ ਅਸੀਂ ਕਹਿੰਦੇ ਭੀਖਣ ਸ਼ਾਹ ਜੀ, ਤੇ ਜਿਨ੍ਹਾਂ ਦੀ ਮਾਤਾ ਸਡੌਰੇ ਦੀ ਰਹਿਣ ਵਾਲੀ ਹੈ, ਤੇ ਜਿਹੜੀ ਸਡੌਰੇ 'ਚ ਰਹਿਣ ਵਾਲੀ ਮਾਤਾ ਹੈ ਉਹ ਸੈਯਦ ਗੁਲਾਮੁਦੀਨ ਦੀ ਭੈਣ ਹੈ, ਤੇ ਸੈਯਦ ਗੁਲਾਮੁਦੀਨ ਉਹ ਹੈ ਜਿਹਦੇ ਘਰ ਦੇ ਵਿੱਚ ਸੈਯਦ ਬਦਰੁਦੀਨ ਜਨਮ ਲੈਂਦਾ ਹੈ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਪੀਰ ਬੁੱਧੂ ਸ਼ਾਹ ਆਖਦੇ ਹਾਂ। ਰਿਸ਼ਤੇ ਨੇ ਆਪਸ ਵਿੱਚ, ਉੱਚੇ ਪਰਿਵਾਰ ਨੇ, ਸੰਬੰਧ ਨੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਭੰਗਾਣੀ ਦੀ ਜੰਗ ਦੀ ਗੱਲ ਕਰੀਏ ਥੋੜ੍ਹੀ ਜਿਹੀ।
ਮੈਂ ਆਰੰਭ ਦੇ ਵਿੱਚ ਕਿਹਾ ਸੀ ਕਿ ਜਦੋਂ ਨੰਦ ਲਾਲ ਇਹ ਗੱਲ ਕਹਿੰਦਾ ਹੈ ਨਾ ਕਿ ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰ ਮਾ, ਕਿ ਜਿਹੜੀ ਦੋ ਜਹਾਨ ਦੀ ਦੌਲਤ ਹੈ ਉਹ ਤੇ ਮੇਰੇ ਯਾਰ ਦੇ ਕੇਸਾਂ ਦੀ ਇੱਕ ਤਾਰ ਦੇ ਉੱਪਰ ਕੁਰਬਾਨ ਕੀਤੀ ਜਾ ਸਕਦੀ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪੌਂਟੇ ਦੇ ਕੋਲ ਭੰਗਾਣੀ ਦੇ ਸਥਾਨ ਦੇ ਉੱਪਰ ਰਾਜਿਆਂ ਨੇ, ਪਹਾੜੀ ਰਾਜਿਆਂ ਨੇ ਹਮਲਾ ਕਰ ਦਿੱਤਾ। ਇਹ ਉਹ ਰਾਜੇ ਨੇ ਪਹਾੜੀ ਰਾਜੇ ਜਿਨ੍ਹਾਂ ਦੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਦਦ ਵੀ ਬਹੁਤ ਵਾਰ ਕੀਤੀ ਹੈ, ਪਰ ਆਪਣੀ ਆਦਤ ਤੇ ਦਗਾ ਕਮਾਉਣ ਵਾਲੇ ਸੁਭਾਅ ਦੇ ਨਾਲ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਉੱਪਰ ਹਮਲਾ ਕਰ ਦਿੱਤਾ। ਪੀਰ ਬੁੱਧੂ ਸ਼ਾਹ ਨੇ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਪੰਜ ਸੌ ਪਠਾਨ ਮਹੀਨਾਵਾਰ ਤਨਖਾਹ ਦੇ ਉੱਪਰ ਭਰਤੀ ਕਰਾਏ ਸੀ। ਰਾਜੇ ਦੀਆਂ ਗੱਲਾਂ ਦੇ ਵਿੱਚ ਆ ਗਏ, ਸਾਥ ਛੱਡ ਕੇ ਭੱਜ ਗਏ। ਹੁਣ ਕੁਝ ਸਿੰਘ ਨੇ ਤੇ ਉਧਰ ਰਾਜਿਆਂ ਦੀ ਫੌਜ ਹਮਲਾ ਕਰ ਦਿੱਤਾ। ਸਿੰਘ ਜੂਝੇ ਨੇ, ਉਹ ਵੀ ਜੂਝੇ ਜਿਹੜੇ ਜੂਝਣਾ ਜਾਣਦੇ ਹੀ ਨਹੀਂ ਸੀ। ਇਹ ਦੁਨੀਆ ਦੀ ਇੱਕ ਵਿਲੱਖਣ ਜੰਗ ਹੈ। ਇੱਥੇ ਕਿਰਪਾਲ ਦਾਸ ਉਦਾਸੀ ਜੂਝ ਰਿਹਾ ਹੈ, ਹੱਥ ਦੇ ਵਿੱਚ ਡੰਡਾ ਲੈ ਕੇ, ਉਹ ਇੱਕ ਵੱਡੇ ਯੋਧੇ ਨੂੰ ਜ਼ਮੀਨ ਤੇ ਸੁੱਟ ਦਿੱਤਾ ਹੈ। ਕਿਰਪਾਲ ਦਾਸ ਕੋਪਿਅੰ ਕੁਤਕਾ ਸੰਭਾਰਨ, ਹਠੀ ਚੰਦ ਹਯਾਤ ਕੇ ਸੀਸ ਝਾਰਨ, ਉਠੀ ਛਿਛ ਮਿੱਜਮ ਕੱਢਾ ਮੇਜ ਜੋਰਮ, ਮਨੋ ਮਾਖਨਮ ਮਟਕੀ ਕਾਢ ਫੋੜਮ। ਕਹਿੰਦਾ ਜਿਸ ਤਰ੍ਹਾਂ ਕ੍ਰਿਸ਼ਨ ਨੇ ਕਿਤੇ ਮੱਖਣ ਵਾਲੀ ਮਟਕੀ ਫੋੜ ਦਿੱਤੀ ਹੋਵੇ ਨਾ, ਇਸ ਤਰ੍ਹਾਂ ਹਯਾਤ ਖਾਂ ਦੇ ਸਿਰ ਦੇ ਵਿੱਚ ਡਾਂਗ ਮਾਰੀ ਤੇ ਜ਼ਮੀਨ ਤੇ ਸੁੱਟ ਦਿੱਤਾ। ਕਈ ਰਾਜੇ, ਉਹਨਾਂ ਦੇ ਅਹਿਲਕਾਰ ਇਸ ਜੰਗ ਦੇ ਵਿੱਚ, ਔਰ ਇਸ ਭਖੀ ਹੋਈ ਜੰਗ ਦੇ ਵਿੱਚ ਇਹ ਦੁਨੀਆ ਦੀ ਵਿਲੱਖਣ ਘਟਨਾ ਵਾਪਰੀ ਹੈ ਕਿ ਇੱਕ ਸੂਫੀ ਫਕੀਰ ਆਪਣੇ ਪੁੱਤਰ, ਆਪਣੇ ਭਤੀਜੇ, ਆਪਣੇ ਬਾਪ ਤੇ ਆਪਣੇ ਸੱਤ ਸੌ ਮੁਰੀਦਾਂ ਦੇ ਨਾਲ ਜੰਗ ਦੇ ਵਿੱਚ ਸ਼ਾਮਲ ਹੁੰਦਾ ਹੈ। ਦੁਨੀਆ ਦੇ ਇਤਿਹਾਸ ਦੇ ਵਿੱਚ ਕਦੀ ਇੰਜ ਨਹੀਂ ਹੋਇਆ ਕਿ ਕਿਸੇ ਸੂਫੀ ਦੇ ਕੋਲ ਰੂਹਾਨੀ ਇਲਮ ਦੀ ਮਾਰਫਤ ਸੂਝ ਲੈਣ ਆਏ ਉਹਦੇ ਮੁਰੀਦ ਜਿਹੜੇ ਨੇ ਇੱਕ ਜੰਗ ਦੇ ਵਿੱਚ ਚਲੇ ਜਾਣ। ਦੁਨੀਆ ਦੇ ਇਤਿਹਾਸ ਵਿੱਚ ਇੱਕ ਵੀ ਮਿਸਾਲ ਨਹੀਂ ਹੈ ਕਿ ਗੁਲਾਮੁਦੀਨ ਦਾ ਪੁੱਤਰ ਬਦਰੁਦੀਨ, ਜਿਸ ਨੂੰ ਅਸੀਂ ਪੀਰ ਬੁੱਧੂ ਸ਼ਾਹ ਆਖਦੇ ਆ, ਉਹ ਭੰਗਾਣੀ ਦੀ ਜੰਗ ਦੇ ਵਿੱਚ ਆ ਗਿਆ। ਨਾਲ ਪੁੱਤ ਨੇ, ਪਹਿਲਾ ਪੁੱਤਰ ਸੈਯਦ ਸ਼ਾਹ ਹੁਸੈਨ, ਦੂਸਰਾ ਪੁੱਤਰ ਸੈਯਦ ਮੁਹੰਮਦ ਬਖਸ਼, ਤੀਸਰਾ ਪੁੱਤਰ ਸੈਯਦ ਮੁਹੰਮਦ ਸ਼ਾਹ, ਚੌਥਾ ਪੁੱਤਰ ਸੈਯਦ ਅਸ਼ਰਫ। ਚਾਰ ਪੁੱਤਰ ਮੈਦਾਨੇ ਜੰਗ ਦੇ ਵਿੱਚ ਬਾਪ ਨਾਲ, ਭਤੀਜੇ ਨਾਲ, ਮੁਰੀਦ ਨਾਲ ਮੈਦਾਨੇ ਜੰਗ 'ਚ ਜੂਝ ਰਿਹਾ। ਔਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਆ ਗਿਆ ਹਰੀ ਰਾਜਾ ਹਰੀ ਚੰਦ, ਪਹਾੜੀ ਰਾਜਿਆਂ ਦੇ ਵਿੱਚੋਂ ਸਭ ਤੋਂ ਚੰਗਾ ਤੀਰ ਅੰਦਾਜ਼। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਹੈ ਤੇ ਪਾਤਸ਼ਾਹ ਕਹਿੰਦੇ ਹਰੀ ਚੰਦ ਵਾਰ ਕਰ।
ਕਰ ਵਾਰ। ਹਰੀ ਚੰਦ ਨੇ ਪਹਿਲਾ ਤੀਰ ਚਲਾਇਆ, ਪਾਤਸ਼ਾਹ ਕਹਿੰਦੇ ਕਾਨ ਸ਼ਹਿ ਕੇ ਸਦਾਇਓ, ਕੰਨ ਦੇ ਕੋਲੋਂ ਦੀ ਲੰਘ ਗਿਆ। ਦੂਜਾ ਤੀਰ ਮਾਰਿਆ, ਘੋੜੇ ਦੇ ਲਾਗੋਂ ਦੀ ਲੰਘ ਗਿਆ। ਜਦੋਂ ਤੀਜਾ ਤੀਰ ਮਾਰਿਆ ਨਾ, ਤ੍ਰਿਤੀਆ ਤੀਰ ਪੇਟੀ ਮਝਾਰਨ ਕਮਰ ਕੱਸੇ 'ਚ ਆ ਕੇ ਵੱਜਾ, ਚੁੱਭੀ ਚਿਰਚ ਚਰਮਨ, ਥੋੜੀ ਜਿਹੀ ਨੋਕ ਉਹਦੀ ਚਮੜੀ 'ਚ ਆ ਕੇ ਖੁੱਭੀ। ਤੇ ਪਾਤਸ਼ਾਹ ਕਹਿੰਦੇ ਹੁਣ ਉਹਨੇ ਤਿੰਨ ਵਾਰ ਕਰ ਲਏ ਸੀ, ਹੁਣ ਉਹ ਤਿੰਨ ਵਾਰ ਕਰ ਚੁੱਕਾ ਸੀ। ਤੇ ਹੁਣ ਪਾਤਸ਼ਾਹ ਨੇ ਮੋਢੇ ਤੋਂ ਕਮਾਨ ਲਾਹਿਆ ਤੇ ਫਿਰ ਜੱਬੈ ਬਾਣ ਲੱਗ ਗਿਓ, ਤੱਬੈ ਰੋਸ ਜਾਗਿਓ, ਕਰਨ ਲੈ ਕਮਾਨਣ ਹਨਨ ਬਾਣ ਤਾਨਣ। ਤੇ ਫਿਰ ਹਰੀ ਚੰਦ ਮਾਰੇ ਸੋ ਜੋਧਾ ਵਿਦਾਰਿਆ। ਹਰੀ ਚੰਦ ਨੂੰ ਹੁਣ ਇਸ ਗੱਲ ਨੂੰ ਸਮਝੋ, ਬਹੁਤ ਜ਼ਰੂਰੀ ਸਮਝਣ ਵਾਲੀ ਗੱਲ ਹੈ। ਹਨਨ ਬਾਣ ਤਾਨਣ, ਜਦੋਂ ਕਮਾਨ ਦੇ ਵਿੱਚ ਲੈ ਕੇ ਬਾਣ ਨੂੰ ਤਾਣਿਆ, ਤੇ ਸੱਚ ਜਾਣਿਓ ਇਸ ਕਮਾਨ ਨੂੰ ਚਲਾਉਣਾ ਤਾਂ ਚਾਰ ਸਾਲ ਦੀ ਉਮਰ 'ਚ ਸ਼ੁਰੂ ਕਰ ਦਿੱਤਾ ਸੀ, ਜਦੋਂ ਗੰਗਾ ਦੇ ਕੰਢੇ ਦੇ ਉੱਪਰ ਸ਼ਿਵਦੱਤ ਨੇ ਵੇਖਿਆ ਸੀ। ਤੀਰ ਅੰਦਾਜ਼ੀ ਤਾਂ ਉਦੋਂ ਸ਼ੁਰੂ ਕਰ ਦਿੱਤੀ ਸੀ। ਤੇ ਮੈਨੂੰ ਕਈ ਵਾਰੀ ਬੜਾ ਮਹਿਸੂਸ ਹੁੰਦਾ ਹੈ, ਮਹਿਸੂਸ ਇਹ ਹੁੰਦਾ ਹੈ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਕਮਾਨ ਦੀ ਗੱਲ ਕਰੀਏ ਤੇ ਤੀਰ ਅੰਦਾਜ਼ੀ ਬਾਲ ਅਵਸਥਾ 'ਚ ਸ਼ੁਰੂ ਕਰ ਦਿੱਤੀ, ਬੜੀ ਛੋਟੀ ਅਵਸਥਾ 'ਚ ਤੀਰ ਅੰਦਾਜ਼ੀ ਸ਼ੁਰੂ ਕਰ ਦਿੱਤੀ। ਹੁਣ ਉਹ ਜਿਸ ਅਵਸਥਾ ਦੇ ਵਿੱਚ ਦੀ ਉਹਨਾਂ ਨੇ ਹਨਨ ਬਾਣ ਤਾਨਣ, ਉਹਨਾਂ ਨੇ ਆਪਣੇ ਤੀਰ ਦੇ ਬਾਰੇ ਬਹੁਤ ਕੁਝ ਲਿਖਿਆ, ਤੀਰ ਤੇ ਕਮਾਨ ਦੇ ਬਾਰੇ। ਉਹ ਚਮਕੌਰ ਦੇ ਵਿੱਚ ਵੀ ਲਿਖਦੇ ਨੇ, ਕਹਿੰਦੇ ਚੂ ਦੀਦਮ, ਜਦੋਂ ਮੈਂ ਵੇਖਿਆ, ਬਾ ਨਾਹਰ ਬਾ ਆਮਦ ਬਾ ਜ਼ੰਗ ਚਸ਼ੀਦੇ ਖਿੱਚ ਕੇ ਯੱਕੇ ਤੀਰ ਮਨ ਬੇਦਰੰਗ। ਕਿ ਜਦੋਂ ਮੈਂ ਵੇਖਿਆ ਕਿ ਨਾਹਰ ਖਾਨ ਜੰਗ ਦੇ ਵਿੱਚ ਆਇਆ ਤੇ ਮੈਂ ਇੱਕ ਤੀਰ ਖਿੱਚ ਕੇ ਮਨੋਂ ਬੇਦਰੰਗ, ਫਾਰਸੀ ਚ ਕਹਿੰਦਾ ਵਿਦਆਊਟ ਐਨੀ ਹੈਸੀਟੇਸ਼ਨ, ਦੁਬਿਧਾ ਤੋਂ ਬਿਨਾਂ ਮੈਂ ਇੱਕ ਤੀਰ ਖਿੱਚ ਕੇ ਮਾਰਿਆ, ਨਾਹਰ ਖਾਨ ਨੂੰ ਜ਼ਮੀਨ ਤੇ ਸੁੱਟ ਦਿੱਤਾ। ਅਗਲੀ ਗੱਲ ਉਹ ਫਿਰ ਕਰਦੇ ਨੇ, ਕਹਿੰਦੇ ਔਰੰਗਜ਼ੇਬ ਤੇਰੇ ਦੋ ਜਰਨੈਲ ਬਹਾਦਰ ਸੀ, ਮਾਰੇ ਗਏ, ਬਸੇ ਹਮਲਾ ਕਰਦਮ ਬਮਰਦਾਨਗੀ ਅਜ਼ ਹਮ ਹੋਸ਼ਗੀ ਅਜ਼ ਹਮ ਦੀਵਾਨਗੀ, ਜ਼ਫਰਨਾਮੇ 'ਚ। ਫਿਰ ਉਹ ਕਹਿੰਦੇ ਨੇ, ਕਹਿੰਦੇ ਮੈਂ ਤੀਰ ਖਿੱਚਿਆ ਹੋਇਆ ਸੀ ਤੇ ਤੇਰਾ ਜਰਨੈਲ ਸੱਤ ਹਜ਼ਾਰੀ ਮਨਸਬਦਾਰ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਦਾ ਭਰਾ ਖਵਾਜਾ ਖਿਜ਼ਰ ਮਹਿਮੂਦ ਅਲੀ ਖਾਨ ਮੈਦਾਨੇ ਜੰਗ ਚ ਆਇਆ ਤੇ ਕੁਦਰਤੀ ਉਹਨੇ ਮੈਨੂੰ ਵੇਖ ਲਿਆ, ਚਮਕੌਰ ਦੀ ਗੜ੍ਹੀ 'ਚ ਉਹਨੇ ਮੈਨੂੰ ਵੇਖ ਲਿਆ। ਤੇ ਜਦੋਂ ਉਹਨੇ ਵੇਖਿਆ ਕਿ ਗੁਰੂ ਨੇ ਤੀਰ ਖਿੱਚਿਆ ਹੋਇਆ ਨਾ, ਕਹਿੰਦਾ ਘੋੜੇ ਤੋਂ ਉਤਰਿਆ ਤੇ ਕੰਧ ਦੇ ਉਹਲੇ ਛੁਪ ਗਿਆ। ਕਹਿੰਦੇ ਹੁਣ ਦੁਬਿਧਾ ਕਿ ਆ ਖਵਾਜਾ ਮਰਦੂਦ ਸਾਇਆ ਦੀਵਾਰ ਬ ਮੈਦਾਨਾ ਆਮਦ ਬ ਮਰਦਾਨਾ ਵਾਰ ਦਰੇਗਾ ਅਫਸੋਸ ਅਗਰ ਰੂਏ ਊ ਦੀਦ ਮੇ, ਕਿਤੇ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਮੈਨੂੰ ਨਜ਼ਰਾਂ ਮਿਲਾ ਕੇ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਲੜਦਾ, ਬਾ ਯਕ ਤੀਰ ਲਾਚਾਰ ਬਖਸ਼ੀਦ ਮੇ, ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦਾ। ਪਰ ਗੁਰੂ ਗੋਬਿੰਦ ਸਿੰਘ ਦੀ ਆਤਮਾ ਨੇ ਇਜਾਜ਼ਤ ਹੀ ਨਹੀਂ ਦਿੱਤੀ ਕਿ ਜਿਹੜਾ ਯੋਧਾ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਨਾ ਲੜੇ, ਉਸ ਨੂੰ ਮਰਦ ਤੇ ਗੁਰੂ ਗੋਬਿੰਦ ਸਿੰਘ ਵਾਰ ਕਰੇ। ਨਹੀਂ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਅੰਦਾਜ਼ੀ ਦੀਆਂ ਸਿਫਤਾਂ ਆਪ ਬਿਆਨ ਕਰਦੇ ਨੇ, ਪਰ ਅੱਜ ਹੋ ਕੀ ਰਿਹਾ? ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਚੱਲਦੀਆਂ ਨੇ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਮਾਨ ਦਾ ਜਿਹੜਾ ਭਾਰ ਹੈ ਨਾ, ਉਹ ਤੇ ਚਾਰ ਸੌ ਛਿਆਨਵੇਂ ਕਿੱਲੋ ਸੀ। ਬਈ ਇਵੇਂ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਕਮਾਨ ਦਾ ਜਿਹੜਾ ਭਾਰ ਹੈ ਉਹ ਚੁੱਕਣ ਦੇ ਵਿੱਚ ਨਹੀਂ ਵੇਖਿਆ ਜਾਂਦਾ, ਉਹ ਟੈਂਸਾਈਲ ਪਾਵਰ ਵੇਖੀ ਜਾਂਦੀ ਹੈ ਕਿੰਨੀ ਹੈ। ਜਦੋਂ ਕਮਾਨ ਦੀ ਤੰਦੀ ਨੂੰ ਖਿੱਚਿਆ ਜਾਂਦਾ ਤੇ ਖਿੱਚਣ ਦੇ ਵਾਸਤੇ ਜਿੰਨੇ ਪੌਂਡ ਜ਼ੋਰ ਲੱਗਦਾ, ਜਿਹਨੂੰ ਟੈਂਸਾਈਲ ਪਾਵਰ ਕਹਿੰਦੇ ਨੇ, ਉਹ ਹੁੰਦਾ ਹੈ ਕਿ ਕਮਾਨ ਦੀ ਜਿਹੜੀ ਹੈ ਤੰਦੀ ਦੀ ਖਿੱਚ ਦਾ ਭਾਰ ਕਿੰਨਾ ਹੈ। ਤੇ ਅੱਜ ਕੱਲ੍ਹ ਪੰਜਾਹ ਪਾਉਂਡ ਤੋਂ ਲੈ ਕੇ ਦੋ ਸੌ ਪਾਉਂਡ ਤੱਕ ਵਾਲੇ ਮਿਲਦੇ ਨੇ, ਪਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਮਾਨ ਦੇ ਬਾਰੇ ਕਾਹਨ ਸਿੰਘ ਨਾਭਾ ਲਿਖਦੇ ਨੇ, ਨੌ ਟੰਕੀ, ਇੱਕ ਟੰਕ ਹੁੰਦਾ ਪੱਚੀ ਸੇਰ, ਪੱਚੀ ਸੇਰ ਬਣਦੇ ਨੇ ਚੌਵੀ ਕਿਲੋ ਨੌ ਸੌ ਤਿਰਾਸੀ ਗ੍ਰਾਮ, ਤੇ ਉਹ ਤਕਰੀਬਨ ਚਾਰ ਸੌ ਨੱਬੇ ਪਾਉਂਡ ਦੇ ਕਰੀਬ ਬਣਦਾ। ਦੁਨੀਆ ਦੇ ਵਿੱਚ ਨਹੀਂ ਜੇ ਹੈਗਾ। ਮੈਂ ਜਿੰਨੇ ਵੀ ਦੁਨੀਆ ਦੇ ਬੜੇ ਬੜੇ ਵੱਡੇ ਬਾਦਸ਼ਾਹ ਉਹਨਾਂ ਦੇ ਮਿਊਜ਼ੀਅਮ 'ਚ ਪਏ ਮੈਂ ਵੇਖੇ ਨੇ ਕਮਾਨ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇੰਨੀ ਵੱਧ ਟੈਂਸਾਈਲ ਪਾਵਰ ਵਾਲਾ ਕਮਾਨ ਕਿਤੇ ਨਹੀਂ ਦੱਸਿਆ। ਹੁਣ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਉਸ ਕਮਾਨ ਚੋਂ ਚਲਾਏ ਹੋਏ ਇੱਕੋ ਤੀਰ ਦੇ ਨਾਲ ਹਰੀ ਚੰਦ ਨੂੰ ਜ਼ਮੀਨ ਤੇ ਸੁੱਟ ਦਿੱਤਾ, ਰਾਜੇ ਭੱਜ ਗਏ। ਸ਼ਾਮ ਦਾ ਸਮਾਂ। ਹੁਣ ਇਸ ਅਵਸਥਾ ਤੇ ਵਿਸਮਾਦ ਨੂੰ ਸਮਝਿਓ। ਪੀਰ ਬੁੱਧੂ ਸ਼ਾਹ ਦੇ ਤਿੰਨ ਪੁੱਤਰ ਸ਼ਹੀਦ ਹੋ ਚੁੱਕੇ ਨੇ, ਇੱਕ ਭਤੀਜਾ ਸ਼ਹੀਦ ਹੋ ਚੁੱਕਾ ਹੈ, ਇੱਕ ਇਤਿਹਾਸਕ ਸਰੋਤ ਦੇ ਮੁਤਾਬਕ ਸੈਯਦ ਗੁਲਾਮੁਦੀਨ ਉਹਨਾਂ ਦਾ ਬਾਪ ਵੀ ਸ਼ਹੀਦ ਹੋ ਚੁੱਕਾ ਹੈ, ਮੁਰੀਦ ਸ਼ਹੀਦ ਹੋ ਚੁੱਕੇ ਨੇ। ਦੁਨੀਆ ਦੀ ਪਹਿਲੀ ਜੰਗ। ਹਰਿੰਦਰ ਸਿੰਘ ਮਹਿਬੂਬ ਇੱਕ ਬੜੀ ਪਿਆਰੀ ਗੱਲ ਲਿਖਦੇ ਨੇ, ਕਹਿੰਦੇ ਜਦੋਂ ਇਹ ਮੁਰੀਦਾਂ ਦਾ ਟੋਲਾ, ਇਹਨਾਂ ਸੂਫੀ ਫਕੀਰਾਂ ਦਾ ਟੋਲਾ ਜਦੋਂ ਜੰਗ ਦੇ ਵਿੱਚ ਲੜਨ ਵਾਸਤੇ ਆਇਆ ਨਾ, ਤੇ ਬੇਸ਼ੱਕ ਉਹਨਾਂ ਦੀ ਜਿਹੜੀ ਸੁਰਤ ਹੈ, ਉਹ ਸੁਰਤ ਜਿਹੜੀ ਹੈ ਨਾ, ਉਹ ਅਸਲ ਦੇ ਵਿੱਚ ਹਲਾਜ ਵਰਗੀ ਸੀ। ਹਲਾਜ ਦੀ ਗੱਲ ਮੈਂ ਬਾਅਦ ਚ ਕਰਦਾ। ਉਹ ਸੁਰਤ ਹਲਾਜ ਵਰਗੀ ਸੀ, ਪਰ ਉਹਨਾਂ ਦੀ ਦ੍ਰਿੜਤਾ, ਉਹਨਾਂ ਦੀ ਅਣਖ ਤੇ ਉਹਨਾਂ ਦਾ ਜਲਾਲ ਜਿਹੜਾ ਉਹ ਅਨਲ ਹੱਕ ਤੋਂ ਕਿਤੇ ਉੱਚਾ ਸੀ। ਹੁਣ ਇਸ ਗੱਲ ਨੂੰ ਸਮਝ ਗਏ ਹੋਵੋਗੇ। ਮਨਸੂਰ ਮਨਸੂਰ ਅਲ ਹਲਾਜ ਉਸ ਦਾ ਨਾਮ ਸੀ। ਅਨਲ ਹੱਕ ਦਾ ਉਸਨੇ ਨਾਅਰਾ ਦਿੱਤਾ ਕਿ ਇਨਸਾਨ ਦੇ ਵਿੱਚ ਵੀ ਪਰਮਾਤਮਾ ਹੈ। ਖਲੀਫਿਆਂ ਨੇ ਸੂਲੀ ਤੇ ਚੜ੍ਹਾ ਦਿੱਤਾ। ਉਸਨੇ ਉਸ ਮੌਤ ਨੂੰ ਪ੍ਰਵਾਨ ਕੀਤਾ ਤੇ ਬੜੇ ਪਿਆਰ ਦੇ ਨਾਲ ਕਿਹਾ ਕਿ ਇਸ਼ਕ ਦੀ ਨਮਾਜ਼ ਪੜ੍ਹਨ ਤੋਂ ਪਹਿਲਾਂ ਵਜ਼ੂ ਖੂਨ ਦੇ ਨਾਲ ਕਰਨਾ ਪੈਂਦਾ ਹੈ। ਪਰ ਉਸਨੇ ਜੇ ਖੁਦਾ ਨੂੰ ਵੇਖਿਆ ਕਿੱਥੇ ਸੀ, ਇਸ ਗੱਲ ਨੂੰ ਹਰਿੰਦਰ ਸਿੰਘ ਮਹਿਬੂਬ ਕਹਿੰਦੇ ਨੇ, ਕਹਿੰਦੇ ਨੇ ਕਿ ਜਦੋਂ ਉਹਨਾਂ ਸੂਫੀ ਫਕੀਰਾਂ ਦਾ ਟੋਲਾ ਜੰਗ ਦੇ ਵਿੱਚ ਆਇਆ ਤੇ ਸੱਚ ਜਾਣਿਓ ਉਹਨਾਂ ਦਾ ਜਿਹੜਾ ਉਸ ਵੇਲੇ ਸਮਾਦ ਹੈ ਉਹ ਅਨਲ ਹੱਕ ਤੋਂ ਕਿਤੇ ਉੱਚਾ ਸੀ। ਕਿਉਂ ਉੱਚਾ? ਇਸ ਕਰਕੇ ਸੀ ਕਿ ਗੁਰੂ ਸਾਹਮਣੇ।
ਮਨਸੂਰ ਨੇ ਹੋ ਸਕਦਾ ਵਿਸਮਾਦ ਦੇ ਵਿੱਚ ਖੁਦਾ ਦੇ ਨਾਲ ਖੁਦ ਮਿਲਾਪ ਤਾਂ ਕੀਤਾ ਹੋਵੇ, ਪਰ ਇੱਥੇ ਤਾਂ ਸਾਰੇ ਹੀ ਉਸ ਖੁਦਾ ਦੇ ਨੂਰ ਦੇ ਦਰਸ਼ਨ ਕਰ ਰਹੇ ਨੇ। ਉਹਨਾਂ ਦਾ ਉਹ ਵਿਸਮਾਦੀ ਉਮੰਗ ਤਰੰਗ ਤੇ ਉਹ ਵਿਸਮਾਦੀ ਪੱਧਰ ਤਾਂ ਕਿਤੇ ਉੱਚਾ ਹੈ। ਹੁਣ ਪੀਰ ਜੀ, ਸ਼ਾਮ ਦਾ ਸਮਾਂ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਥੋੜੀ ਦੂਰ ਜਾ ਕੇ ਇੱਕ ਪੱਥਰ ਦੇ ਕੋਲ ਬੈਠੇ ਨੇ ਤੇ ਲਾਗੇ ਆ ਕੇ ਪੀਰ ਜੀ ਖੜੇ ਹੋ ਗਏ। ਪੁੱਤਰ ਸ਼ਹੀਦ ਹੋਏ ਨੇ, ਭਤੀਜੇ ਸ਼ਹੀਦ ਹੋਏ ਨੇ। ਜਰਾ ਉਸ ਸਮੇਂ ਨੂੰ ਆਪਣੀ ਮਾਨਸਿਕਤਾ ਦੇ ਵਿੱਚ ਅਕਸ ਬਣਾ ਕੇ ਵੇਖਣ ਦਾ ਯਤਨ ਕਰੋ ਕਿ ਇੱਕ ਪਾਸੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਤੋਂ ਵਿਹਲੇ ਹੋਏ ਨੇ, ਆਪ ਜੰਗ ਲੜ ਕੇ ਆਏ ਨੇ, ਕੇਸਾਂ ਨੂੰ ਕੰਘਾ ਕਰ ਰਹੇ ਨੇ। ਦੂਜੇ ਪਾਸੇ ਪੀਰ ਜੀ ਬੜੀ ਵਿਸਮਾਦੀ ਅਵਸਥਾ 'ਚ ਖੜੇ ਨੇ ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਪੀਰ ਜੀ, ਤੁਹਾਡੇ ਪੁੱਤਰ, ਤੁਹਾਡੇ ਭਤੀਜੇ ਸਾਡੇ ਧਰਮ ਯੁੱਧ 'ਚ ਸ਼ਹੀਦ ਹੋਏ ਨੇ, ਦੱਸੋ ਤੁਹਾਡੀ ਝੋਲੀ 'ਚ ਕੀ ਪਾ ਦੇਵਾਂ? ਪੀਰ ਜੀ ਕਹਿੰਦੇ ਨੇ, ਸਿਰਫ ਆਪਣਾ ਕਰਮ ਪਾ ਦਿਓ, ਰਹਿਮ ਕਰ ਦਿਓ। ਪਾਤਸ਼ਾਹ ਕਹਿੰਦੇ ਕਿ ਉਹ ਤਾਂ ਉਸ ਦਿਨ ਹੀ ਪੈ ਗਿਆ ਜਿਸ ਦਿਨ ਤੁਹਾਡੀ ਸਾਡੀ ਸਾਂਝ ਬਣ ਗਈ, ਤੁਸੀਂ ਇਹ ਦੱਸੋ ਕੀ ਚਾਹੀਦਾ? ਤੇ ਪੀਰ ਜੀ ਨੇ ਪਤਾ ਕੀ ਕਿਹਾ? ਪਾਤਸ਼ਾਹ, ਇਸ ਦਾਸ ਦੀ ਝੋਲੀ 'ਚ ਮੂਏ ਮੁਬਾਰਕ ਪਾ ਦਿਓ, ਆਪਣਾ ਇੱਕ ਕੀਮਤੀ ਕੇਸ ਮੇਰੀ ਝੋਲੀ 'ਚ ਪਾ ਦਿਓ। ਤੇ ਪਾਤਸ਼ਾਹ ਨੇ ਸਮੇਤ ਕੰਘੇ ਦੇ ਉਹ ਕੇਸ ਜਿਹੜਾ ਸੀ ਪੀਰ ਬੁੱਧੂ ਸ਼ਾਹ ਦੀ ਝੋਲੀ 'ਚ ਪਾ ਦਿੱਤਾ। ਸ਼ਾਇਦ ਤੁਹਾਨੂੰ ਯਾਦ ਹੋਵੇ, ਇਸ ਜੰਗ ਦੇ ਵਿੱਚ ਮਦਦ ਕਰਨ ਦੇ ਵਾਸਤੇ ਸਡੌਰੇ ਦੇ ਹਾਕਮ ਉਸਮਾਨ ਖਾਨ ਨੂੰ ਪਤਾ ਲੱਗਾ ਕਿ ਪੀਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਹਕੂਮਤ ਦਾ ਬਾਗੀ ਉਸ ਦੀ ਮਦਦ ਕੀਤੀ ਹੈ। ਉਸੇ ਵੇਲੇ ਆਪਣੇ ਜਿਹੜੇ ਉਸ ਵੇਲੇ ਦੇ ਮੁਲਾਣੇ ਸੀ, ਫਤਵਾ ਜਾਰੀ ਕਰਾ ਦਿੱਤਾ ਕਿ ਪੀਰ ਜੀ ਨੂੰ ਸ਼ਹੀਦ ਕੀਤਾ ਜਾਵੇ। ਸ਼ਹੀਦ ਹੋਣ ਤੋਂ ਪਹਿਲਾਂ ਪੀਰ ਜੀ ਆਪਣੇ ਘਰ ਦੇ ਵਿੱਚ ਨੇ, ਆਪਣੇ ਬੇਟੇ ਦੇ ਨਾਲ, ਆਪਣੀ ਪਤਨੀ ਦੇ ਨਾਲ ਸਲਾਹ ਪਤਾ ਕੀ ਕਰਦੇ ਨੇ? ਹੋ ਸਕਦਾ ਮੈਂ ਵਾਪਸ ਨਾ ਆਵਾਂ, ਮੈਨੂੰ ਹਕੂਮਤ ਦੇ ਹਾਕਮ ਨੇ ਸੱਦਿਆ, ਪਰ ਸਭ ਕੁਝ ਚਲਾ ਜਾਵੇ, ਇੱਕ ਗੱਲ ਦੀ ਖਿਆਲ ਰੱਖਿਓ ਕਿ ਗੁਰੂ ਦੀਆਂ ਤਿੰਨ ਨਿਸ਼ਾਨੀਆਂ ਸਾਡੇ ਘਰ ਦੇ ਵਿੱਚ ਨੇ: ਗੁਰੂ ਦੀ ਬਖਸ਼ੀ ਕਟਾਰ, ਗੁਰੂ ਦਾ ਇੱਕ ਮੂਏ ਮੁਬਾਰਕ ਕੇਸ ਤੇ ਗੁਰੂ ਦਾ ਕੰਘਾ। ਇਹ ਕਿਸੇ ਦੁਸ਼ਮਣ ਦੇ ਹੱਥ ਨਹੀਂ ਲੱਗਣਾ ਚਾਹੀਦਾ। ਕੰਧ ਦੇ ਵਿੱਚ ਲੁਕਾ ਦਿੱਤਾ। ਉਸਮਾਨ ਖਾਨ ਨੂੰ ਪੀਰ ਜੀ ਨੇ ਬੜੇ ਬੁਰੇ ਤਰੀਕੇ ਨਾਲ ਸ਼ਹੀਦ ਕੀਤਾ। ਜ਼ਮੀਨ ਦੇ ਵਿੱਚ ਟੋਆ ਪੁੱਟਿਆ ਗਿਆ, ਪੀਰ ਜੀ ਨੂੰ ਇਹ 'ਚ ਖੜਾ ਕੀਤਾ। ਟੋਆ ਜਿਹੜਾ ਸੀ ਮਿੱਟੀ ਦੇ ਨਾਲ ਪੂਰ ਦਿੱਤਾ ਗਿਆ, ਸਿਰ ਕੱਲਾ ਬਾਹਰ ਹੈ। ਸਿਰ ਦੇ ਉੱਪਰ ਦਹੀਂ ਪਾਇਆ ਗਿਆ, ਗੁੜ ਪਾਇਆ ਗਿਆ, ਚੌਲ ਪਾਏ ਗਏ ਤੇ ਜੰਗਲੀ ਕੁੱਤੇ ਛੱਡ ਦਿੱਤੇ ਗਏ। ਨੋਚ ਨੋਚ ਕੇ ਪੀਰ ਜੀ ਨੂੰ ਸ਼ਹੀਦ ਕਰ ਦਿੱਤਾ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਡੌਰੇ ਨੂੰ ਫਤਿਹ ਕੀਤਾ ਤੇ ਪੀਰ ਜੀ ਦੇ ਘਰ ਗਿਆ ਤੇ ਪੀਰ ਜੀ ਦੇ ਬੇਟੇ ਨੂੰ ਜਾ ਕੇ ਕਹਿੰਦਾ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਭੇਜਿਆ ਜਰਨੈਲ, ਸਾਰਾ ਇਲਾਕਾ ਫਤਿਹ ਕਰ ਲਿਆ, ਦੱਸ ਤੈਨੂੰ ਕੋਈ ਸੂਬੇਦਾਰੀ ਦਈਏ ਜਾਂ ਸਾਡੀ ਕਿਸ ਮਦਦ ਦੀ ਲੋੜ ਹੈ? ਕਹਿੰਦਾ ਸੂਬੇਦਾਰੀ ਵੀ ਨਹੀਂ ਚਾਹੀਦੀ, ਕੋਈ ਅਹਿਲਕਾਰੀ ਨਹੀਂ ਚਾਹੀਦੀ, ਕੋਈ ਮਾਇਆ ਨਹੀਂ ਚਾਹੀਦੀ, ਬਸ ਗੁਰੂ ਦੀ ਬਖਸ਼ਿਸ਼ ਇੱਕ ਕੰਘਾ ਤੇ ਇੱਕ ਕੇਸ ਤੇ ਇੱਕ ਨਿਸ਼ਾਨੀ ਕਟਾਰ ਦੀ, ਜਿਹੜੀ ਮੇਰੇ ਅੱਬਾ ਹਜੂਰ ਇੱਕ ਦੀਵਾਰ ਦੇ ਵਿੱਚ ਛੁਪਾ ਗਏ ਨੇ, ਬਸ ਇੰਨੀ ਰਹਿਮਤ ਕਰ ਦਿਓ ਕਿ ਆਪਣੀ ਫੌਜ ਦੇ ਕੋਲੋਂ ਉਹ ਦੀਵਾਰ ਨੂੰ ਪਟਵਾ ਕੇ ਉਹ ਦੁਬਾਰਾ ਰਹਿਮਤ ਸਾਡੀ ਝੋਲੀ 'ਚ ਪਾ ਦਿਓ। ਇੰਨਾ ਜ਼ਿਆਦਾ ਸਤਿਕਾਰ ਕੇਸਾਂ ਦਾ ਜਿਹੜੇ ਇੱਕ ਕੰਘੇ ਦੇ ਵਿੱਚ ਨੇ, ਤੇ ਅਸੀਂ ਅੱਜ ਉਹਨਾਂ ਕੇਸਾਂ ਦਾ ਸਤਿਕਾਰ ਕਰਨਾ ਭੁੱਲ ਗਏ। ਅਸੀਂ ਕੇਸਾਂ ਦਾ ਸਤਿਕਾਰ ਕਰਨਾ ਛੱਡ ਦਿੱਤਾ। ਉਹਦਾ ਕਾਰਨ ਕੀ ਹੈ? ਇਸ ਕਾਰਨ ਨੂੰ ਸਮਝਣ ਦਾ ਯਤਨ ਕਰੀਏ। ਉਹ ਕਾਰਨ ਤੁਸੀਂ ਨਹੀਂ ਹੋ, ਉਹ ਕਾਰਨ ਸਾਡੇ 'ਚ ਪਿਆ ਹੈ। ਪਰਚੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਦੇ ਇਤਿਹਾਸਕ ਸਰੋਤ ਨੇ, ਉਹਨੂੰ ਕਿਹਾ ਜਾਂਦਾ ਪਰਚੀਆਂ। ਹਿੰਦੀ ਦੇ ਸ਼ਬਦ ਪਰੀਚੇ ਤੋਂ ਆ, ਜਾਣ ਪਛਾਣ। ਉੱਥੋਂ ਪੰਜਾਬੀ 'ਚ ਉਹਨਾਂ ਕਿਤਾਬਾਂ ਦਾ ਨਾਮ ਆਇਆ ਪਰਚੀਆਂ, ਪਰਚੀਆਂ ਸੇਵਾਦਾਸ, ਪਰਚੀਆਂ ਧਰਮਦਾਸ। ਬਹੁਤ ਸਾਰੀਆਂ ਪਰਚੀਆਂ ਤੁਹਾਨੂੰ ਮਿਲ ਜਾਣਗੀਆਂ ਕਿਤਾਬਾਂ ਦੇ ਵਿੱਚ। ਉਹਦਾ ਭਾਵ ਹੈ ਜਾਣ ਪਛਾਣ। ਉਹਦੇ 'ਚ ਇੱਕ ਬੜੀ ਪਿਆਰੀ ਗੱਲ ਲਿਖਦੇ ਆ, ਕਹਿੰਦੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਲੱਗਾ ਹੋਇਆ। ਇਹ ਗੱਲ ਮੈਂ ਆਪਣੇ ਤੇ ਲੈ ਕੇ ਆਉਣ ਲੱਗਾ ਤੇ ਆਪਣੇ ਸਾਰਿਆਂ ਤੇ ਵੀ ਇਹ ਗੱਲ ਇਸ ਕਰਕੇ ਆਉਂਦੀ ਹੈ ਕਿ ਸੱਚ ਜਾਣਿਓ ਅਸੀਂ ਅੱਜ ਕਿਹੜੇ ਪਾਸੇ ਜਾ ਰਹੇ ਹਾਂ। ਅਸੀਂ ਸਾਡੇ ਗੁਰੂ ਨੇ ਇੱਕ ਰਾਮ ਦੇ ਨਾਲ ਮਿਲਾ ਦਿੱਤਾ ਹੈ। ਉਹ ਉਹ ਰਾਮ ਹੈ ਜਿਹੜਾ ਨਾ ਉਹ ਮਰੇ ਨਾ ਠਾਗੇ ਜਾਏ, ਜਿਨਕੇ ਰਾਮ ਵਸੇ ਮਨ ਮਾਏ। ਅਸੀਂ ਛੱਡ ਕੇ ਉਸ ਰਾਮ ਨੂੰ ਜਾ ਕਿੱਥੇ ਰਹੇ ਹਾਂ ਕਿ ਰੋਵੇ ਰਾਮ ਨਿਕਾਲਾ ਪਿਆ ਸੀਤਾ ਲక్ష్ਮਣ ਵਿਛੜ ਗਿਆ। ਅਸੀਂ ਹੋਰ ਪਾਸੇ ਜਾ ਰਹੇ ਹਾਂ। ਸਾਡਾ ਗੁਰੂ ਨੇ ਮਿਲਾਪ ਕਿਸ ਦੇ ਨਾਲ ਕਰਾਇਆ ਸੀ? ਰਾਮ ਰਮਤ ਸਭ ਰਹਿਆ ਸਮਾਈ, ਜਿਹੜਾ ਸਾਰਿਆਂ 'ਚ ਹੀ ਵਸਿਆ। ਸਾਡਾ ਰਾਮ ਤਾਂ ਹੈ, ਬਿਲਕੁਲ ਹੈ। ਖੈਰ ਜਿਹੜੇ ਵੀਰ ਬੁੱਤ ਪ੍ਰਸਤੀ ਦੇ ਵਿੱਚ ਵੇਖ ਰਹੇ ਨੇ ਉਹਨਾਂ ਨੂੰ ਵੀ ਮੁਬਾਰਕ ਹੈ, ਉਹਨਾਂ ਦਾ ਧਰਮ ਹੈ, ਅਸੀਂ ਉਹਨਾਂ ਦੇ ਵਿਰੋਧੀ ਨਹੀਂ ਹਾਂ। ਪਰ ਜਿਹੜਾ ਸਾਡਾ ਰਾਮ ਹੈ ਉਹਦਾ ਵਿਸਮਾਦ ਇੱਕ ਵੱਖਰਾ ਹੈ, ਉਸ ਨੂੰ ਕੋਈ ਸੰਗ ਤਰਾਸ਼ ਕੈਦ ਨਹੀਂ ਕਰ ਸਕਦਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਇੱਕ ਰਬਾਬੀ ਆਇਆ। ਰਬਾਬ ਬੜੀ ਪਿਆਰੀ ਵਜਾਈ, ਕੀਰਤਨ ਬੜਾ ਪਿਆਰਾ ਕੀਤਾ ਔਰ ਕੀਰਤਨ ਤੋਂ ਬਾਅਦ ਜਿਹੜਾ ਉਪਦੇਸ਼ ਦਿੱਤਾ ਕਿ ਮਾਇਆ ਤੋਂ ਨਿਰਲੇਪ ਰਹਿਣਾ ਬੜਾ ਪਿਆਰਾ ਸੀ। ਪਰ ਪਾਤਸ਼ਾਹ ਚੁੱਪ ਨੇ, ਬਿਲਕੁਲ ਵਿਸਮਾਦੀ ਅਵਸਥਾ ਦੇ ਵਿੱਚ, ਬਿਲਕੁਲ ਸ਼ਾਂਤ। ਪਾਤਸ਼ਾਹ ਨੇ ਕੋਈ ਪ੍ਰਤੀਕਰਮ ਨਹੀਂ। ਅਖੀਰ ਇੱਕ ਸਿੱਖ ਨੇ ਕਹਿ ਦਿੱਤਾ, ਪਾਤਸ਼ਾਹ ਰਾਗੀ ਸਿੰਘ ਨੇ ਕੀਰਤਨ ਬੜਾ ਪਿਆਰਾ ਕੀਤਾ ਹੈ, ਕਥਾ ਵੀ ਬੜੀ ਪਿਆਰੀ ਕੀਤੀ ਹੈ। ਉਹ ਜਦੋਂ ਤੰਤੀ ਸਾਜ਼ ਵਜਾਉਂਦਾ ਸੀ ਆਨੰਦ ਵੀ ਬੜਾ ਆ ਰਿਹਾ ਸੀ। ਤੇ ਪਾਤਸ਼ਾਹ ਮੁਸਕਰਾ ਕੇ ਪਤਾ ਕੀ ਕਹਿੰਦੇ? ਕਹਿੰਦੇ ਕਹੀ ਇਹਦੇ ਘਰ ਹੀ ਹੈ। ਕਹੀ ਮੈਨੂੰ ਪਤਾ ਨਹੀਂ ਇੱਥੇ ਤੁਸੀਂ ਕਹਿੰਦੇ ਕੀ ਹੋਵੋਗੇ, ਅਸੀਂ ਪੰਜਾਬ 'ਚ ਮਾਝੇ 'ਚ ਮਿੱਟੀ ਪੁੱਟਣ ਦੇ ਵਾਸਤੇ ਜਾਂ ਟਰਾਲੀ ਵਗੈਰਾ 'ਚ ਮਿੱਟੀ ਲੱਦਣ ਦੇ ਵਾਸਤੇ ਜਿਹੜਾ ਬੇਲਚਾ ਵਰਗਾ ਵਰਗਾ ਉਹਨੂੰ ਕਹੀ ਕਿਹਾ ਜਾਂਦਾ। ਕਹੀ ਤੁਸੀਂ ਵੀ ਕਹੀ ਕਹਿੰਦੇ ਹੋਵੋਗੇ ਸ਼ਾਇਦ। ਪਾਤਸ਼ਾਹ ਮੁਸਕਰਾ ਕੇ ਕਹਿੰਦੇ ਕਹਿੰਦੇ ਕਹੀ ਤਾਂ ਇਹਦੇ ਘਰ ਹੀ ਹੈ। ਹੁਣ ਸਾਰੇ ਚੁੱਪ ਕਰ ਗਏ। ਗੱਲ ਕੀਰਤਨ ਦੀ ਹੋ ਰਹੀ, ਗੱਲ ਰਬਾਬ ਦੀ ਹੋ ਰਹੀ, ਤੇ ਪਾਤਸ਼ਾਹ ਨੇ ਕੀ ਕਹਿ ਦਿੱਤਾ? ਕਹੀ ਇਹਦੇ ਘਰ ਹੈ।
ਸਿੱਖ ਕਹਿੰਦੇ, ਪਾਤਸ਼ਾਹ, ਇਸ ਰਮਜ ਨੂੰ ਸਮਝਾਓ ਤਾਂ ਸਹੀ, ਗੱਲ ਕੀ ਹੈ? ਤੇ ਪਾਤਸ਼ਾਹ ਕਹਿੰਦੇ, ਕਿਸੇ ਕਿਸਾਨ ਦੀ ਕਹੀ ਚੋਰੀ ਹੋ ਗਈ। ਇੱਕ ਘਰ ਵੇਖਿਆ, ਦੋ ਘਰ ਵੇਖਿਆ, ਤਿੰਨ ਜਣਿਆਂ ਨੂੰ ਪੁੱਛਿਆ, ਲੱਭੇ ਨਾ। ਅਖੀਰ ਢੰਡੋਰਚੀ ਨੂੰ ਕਹਿੰਦੇ ਸੱਦ ਕੇ ਕਿ ਸਾਰੇ ਪਿੰਡ ਦੇ ਵਿੱਚ ਢੰਡੋਰਾ ਦੇ ਕਿ ਜੇ ਕਿਸੇ ਦੇ ਘਰ ਕਹੀ ਹੈ ਤੇ ਆਪੇ ਪਹੁੰਚਾ ਦਿਓ, ਜੇਕਰ ਤਲਾਸ਼ੀ ਲੈਣ ਦੇ ਦੌਰਾਨ ਉਹ ਕਹੀ ਬਰਾਮਦ ਹੋਈ ਤਾਂ ਸਜ਼ਾ ਵੀ ਮਿਲੇਗੀ, ਦੰਡ ਵੀ ਲੱਗੇਗਾ ਤੇ ਕਹੀ ਵੀ ਵਾਪਸ ਦੇਣੀ ਪਵੇਗੀ। ਢੰਡੋਰਚੀ ਸਾਰੇ ਪਿੰਡ 'ਚ ਢੰਡੋਰਾ ਦਿੰਦਾ ਰਿਹਾ, ਸਾਰਾ ਪਿੰਡ ਫੋਲਿਆ ਗਿਆ, ਕਿਤੇ ਉਹ ਕਹੀ ਨਾ ਲੱਭੀ। ਤੇ ਇੱਕ ਸਿਆਣਾ ਬਜ਼ੁਰਗ ਕਹਿੰਦਾ ਕਹਿੰਦਾ ਬਾਕੀ ਤੇ ਸਭ ਕੁਝ ਕਰਕੇ ਵੇਖ ਲਿਆ, ਢੰਡੋਰਚੀ ਦਾ ਘਰ ਵੀ ਫੋਲ ਲਓ। ਜਦੋਂ ਉਹਦਾ ਘਰ ਫੋਲਿਆ ਤੇ ਕਹੀ ਉਹਦੇ ਘਰੋਂ ਬਰਾਮਦ ਹੋਈ। ਤੇ ਪਾਤਸ਼ਾਹ ਕਹਿੰਦੇ, ਇਹਦਾ ਅਰਥ ਸਮਝਿਓ। ਕਹਿੰਦੇ ਕੀ? ਕਹਿੰਦੇ ਆ ਜਿਹੜੇ ਤੁਹਾਨੂੰ ਮਾਇਆ ਤੋਂ ਨਿਰਲੇਪ ਰਹਿਣ ਦਾ ਮੇਰੇ ਵਰਗੇ ਸਟੇਜਾਂ ਤੋਂ ਉਪਦੇਸ਼ ਦੇ ਰਹੇ ਨੇ ਨਾ, ਇਹਨਾਂ ਆਪ ਧਰਮ ਦੇ ਨਾਂ ਤੇ ਬਹੁਤ ਇਕੱਠੀ ਕੀਤੀ ਜੇ। ਇਹ ਕਹਿੰਦੇ ਨੇ ਕਹੀ ਗਵਾਚੀ ਹੈ, ਪਰ ਹੈ ਇਹਨਾਂ ਦੇ ਘਰ 'ਚ। ਅਸੀਂ ਉਹਨਾਂ ਚਾਹੁੰਦੇ ਹਾਂ। ਇਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਰਮਜ ਔਰ ਰਹੱਸ ਦੇ ਵਿੱਚ ਸਾਨੂੰ ਬਹੁਤ ਸਮਝਾਇਆ। ਉਹਨੂੰ ਸਮਝਣ ਦੀ ਲੋੜ ਹੈ। ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਨਾ ਕਿ ਹਰਿੰਦਰ ਸਿੰਘ ਮਹਿਬੂਬ ਕਹਿੰਦੇ ਨੇ ਕਹਿੰਦੇ ਨੇ ਕਿ ਇੱਕ ਸੂਖਮ ਤਰਕ ਤੇ ਵਿਸਮਾਦੀ ਤਰੰਗਾਂ ਜਿੰਨੀਆਂ ਮਰਜ਼ੀ ਉਚੇਰੀਆਂ ਹੋਣ, ਪਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਨੂੰ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਤੇ ਸੱਚ ਜਾਣਿਓ, ਜਿਨ੍ਹਾਂ ਨੇ ਬਿਆਨ ਕੀਤਾ ਉਹ ਸਮਰਪਣ ਦੀ ਕੇਸ ਅਵਸਥਾ ਚ ਆ ਗਏ। ਉਹਨੂੰ ਥੋੜਾ ਜਿਹਾ ਸਮਝ ਲਈਏ, ਫਿਰ ਮੈਂ ਸਮਾਪਤੀ ਕਰਦਾ। ਮੈਨੂੰ ਪਤਾ ਤੁਸੀਂ ਬਹੁਤ ਚਿਰ ਤੋਂ ਬੈਠੇ ਹੋ। ਜਿਨ੍ਹਾਂ ਨੇ ਸਮਝਣ ਦਾ ਯਤਨ ਕੀਤਾ ਉਹ ਵਿਸਮਾਦ ਦੀ ਕਿਹੜੀ ਅਵਸਥਾ ਚ ਆ ਗਏ। ਹਕੀਮ ਮਿਰਜ਼ਾ ਅਲਾਯਾਰ ਖਾਂ ਜੋਗੀ ਨੇ ਆਪਣੀ ਰਚਨਾ ਗੰਜਨਾਮਾ ਦੇ ਅਖੀਰਲੇ ਸ਼ੇਰ ਦੇ ਚ ਇੱਕ ਗੱਲ ਲਿਖ ਦਿੱਤੀ। ਕਹਿੰਦਾ, ਬਸ एक हिंद में तीर्थ है यात्रा के लिए, कटाए बाप ने बेटे जहां खुदा के लिए। मेहर की चमक है तेरे जर्रों में चमकौर, जहां से फरिश्ते बन के गए आसमां के लिए। दिलाई कौम को सरबाजियों से सरदारी, बराए कौम जे रुतबे लहू बहा के लिए। अपील करता हूं हज करो जहां आकर, इस्तदा करता हूं सिंघों की करबला के लिए। ਲਿਖ ਤੇ ਦਿੱਤਾ, ਬੋਲ ਵੀ ਦਿੱਤਾ ਮੁਸ਼ਾਇਰੇ ਦੇ ਵਿੱਚ, ਇਸਲਾਮ ਕਿਵੇਂ ਪ੍ਰਵਾਨ ਕਰੇ ਕਿ ਇੰਨੀ ਵੱਡੀ ਗੱਲ ਕਹਿ ਦਿੱਤੀ, ਕਾਬੇ ਦੀ ਗੱਲ ਨਾ ਕੀਤੀ, ਮੱਕਾ ਸ਼ਰੀਫ ਦੀ ਗੱਲ ਨਾ ਕੀਤੀ, ਖਾਨਾ ਕਾਬਾ ਦੀ ਗੱਲ ਨਾ ਕੀਤੀ, ਉਸਨੇ ਅਲ ਅਕਸਾ ਦੀ ਗੱਲ ਨਾ ਕੀਤੀ, ਕਹਿ ਕੀ ਦਿੱਤਾ ਕਿ ਦੁਨੀਆ ਦੀ ਸਭ ਤੋਂ ਪਵਿੱਤਰ ਜਗ੍ਹਾ ਚਮਕੌਰ ਹੈ ਤੇ ਜੇ ਹੱਜ ਕਰਨਾ ਹੈ ਤੇ ਇੱਥੇ ਆ ਕੇ ਕਰੋ। ਕਿਵੇਂ ਤਸਲੀਮ ਕਰੇ ਇਸਲਾਮ ਇਸ ਨੂੰ? ਲਾਹੌਰ ਦੀ ਬਾਦਸ਼ਾਹੀ ਮਸਜਿਦ ਦੇ ਕਾਜ਼ੀ ਨੇ ਫਤਵਾ ਜਾਰੀ ਕਰ ਦਿੱਤਾ, ਹਕੀਮ ਮਿਰਜ਼ਾ ਅਲਾ ਯਾਰ ਖਾਨ ਜੋਗੀ ਨੂੰ ਇਸਲਾਮ ਚੋਂ ਮੁਰਤਜ਼ ਕੀਤਾ ਜਾਂਦਾ, ਐਕਸਕਮਿਊਨੀਕੇਟ ਕੀਤਾ ਜਾਂਦਾ, ਪੰਥ ਚੋਂ ਛੇਕ ਦਿੱਤਾ ਆਪਣੇ ਚੋਂ, ਸਾਡਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ, ਮਰ ਜਾਵੇਗਾ ਕਫਨ ਤੇ ਦਫਨ ਨਹੀਂ ਕਰਾਂਗੇ, ਸਾਡਾ ਕੋਈ ਰਿਸ਼ਤਾ ਨਹੀਂ, ਇਹ ਮੁਸਲਮਾਨ ਨਹੀਂ ਰਿਹਾ ਜਿੰਨਾ ਚਿਰ ਤੱਕ ਇਹ ਮਾਫੀ ਨਹੀਂ ਮੰਗਦਾ ਕਿ ਮੈਂ ਕਾਫਰ ਗੁਰੂ ਗੋਬਿੰਦ ਸਿੰਘ ਦੀਆਂ ਸਿਫਤਾਂ ਕਰਕੇ ਗੁਨਾਹ ਕੀਤਾ, ਤੇ ਜਿੰਨਾ ਚਿਰ ਉਸ ਗੁਨਾਹ ਦੀ ਮਾਫੀ ਨਹੀਂ ਮੰਗਦਾ ਓਨਾ ਚਿਰ ਇਹਦਾ ਸਾਡੇ ਧਰਮ ਨਾਲ ਕੋਈ ਸੰਬੰਧ ਨਹੀਂ। ਵਕਤ ਬੀਤਦਾ ਗਿਆ। ਅਨਾਰਕਲੀ ਬਾਜ਼ਾਰ ਲਾਹੌਰ ਦੇ ਵਿੱਚ ਰਿਹਾ ਕਰਦੇ ਸੀ ਜੋਗੀ ਸਾਹਿਬ।
ਸਰੀਰ ਅਕਸਰ ਬਜ਼ੁਰਗ ਹੋਇਆ, ਬੁੱਢੇ ਹੋ ਗਏ, ਬਜ਼ੁਰਗੀ ਦੀ ਹਾਲਤ, ਮੰਜੇ ਦੇ ਉੱਪਰ ਬਿਮਾਰ ਹੋ ਕੇ ਪਏ ਨੇ ਤੇ ਇਹ ਲੱਗ ਰਿਹਾ ਸੀ ਕਿ ਇੱਕ ਦੋ ਦਿਨਾਂ ਦੇ ਮਹਿਮਾਨ ਨੇ। ਕਿਸੇ ਨੇ ਜਾ ਕੇ ਕਾਜ਼ੀ ਨੂੰ ਕਿਹਾ, ਕਾਜ਼ੀ ਸਾਹਿਬ, ਮਿਰਜ਼ਾ ਸਾਹਿਬ ਬੜੇ ਬਿਮਾਰ ਨੇ, ਲੱਗਦਾ ਨਹੀਂ ਉਹ ਇੱਕ ਦੋ ਦਿਨ ਕੱਢਣਗੇ, ਤੇ ਜੇ ਕਿਤੇ ਉਹ ਅੱਜ ਵੀ ਆਪਣੀ ਜ਼ਿੰਦਗੀ ਜਾਣ ਤੋਂ ਪਹਿਲਾਂ, ਮੌਤ ਤੋਂ ਪਹਿਲਾਂ ਤਸਲੀਮ ਕਰ ਲੈਣ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਸਿਫਤ ਕੀਤੀ ਹੈ, ਮੈਂ ਇੱਕ ਗੁਨਾਹ ਕੀਤਾ ਹੈ ਤੇ ਮੈਂ ਗੁਨਾਹ ਨੂੰ ਤਸਲੀਮ ਕਰਕੇ ਮਾਫੀ ਮੰਗ ਕੇ ਦੁਬਾਰਾ ਇਸਲਾਮ ਚ ਆਉਣਾ ਚਾਹੁੰਦਾ, ਬੜਾ ਵੱਡਾ ਸਵਾਬ ਹੈ। ਉਹ ਲਿਖ ਦੇਵੇ ਕਿ ਦੁਨੀਆ ਦੀ ਸਭ ਤੋਂ ਮਹਾਨ ਔਰਤ ਮਾਤਾ ਗੁਜਰੀ ਨਹੀਂ, ਹਜ਼ਰਤ ਫਾਤਮਾ ਨੇ। ਉਹ ਲਿਖ ਦੇਵੇ ਦੁਨੀਆ ਦੇ ਮਹਾਨ ਸ਼ਹੀਦ ਜੋਰਾਵਰ ਸਿੰਘ ਤੇ ਫਤਿਹ ਸਿੰਘ ਨਹੀਂ, ਅਲੀ ਅਲ ਅਸਗਰ ਤੇ ਅਲੀ ਅਲ ਅਕਬਰ ਨੇ। ਉਹ ਲਿਖ ਦੇਵੇ ਕਿ ਦੁਨੀਆ ਦੇ ਵੱਡੇ ਯੋਧੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਨਹੀਂ, ਬਲਕਿ ਹਜ਼ਰਤ ਹਸਨ ਤੇ ਹੁਸੈਨ ਨੇ। ਉਹ ਲਿਖ ਦੇਵੇ ਕਿ ਦੁਨੀਆ ਦੇ ਪੈਗੰਬਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ, ਕੇਵਲ ਤੇ ਕੇਵਲ ਆਖਰੀ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਨੇ। ਗੱਲ ਤਾਂ ਇੰਨੀ ਹੈ, ਇੰਨੀ ਗੱਲ ਲਿਖਾ ਕੇ ਦਸਤਖਤ ਕਰਵਾ ਲਓ, ਦੁਬਾਰਾ ਇਸਲਾਮ ਚ ਲੈ ਆਓ। ਕਾਜੀ ਸਾਹਿਬ ਗਏ, ਮਿਰਜ਼ਾ ਹਕੀਮ ਮਿਰਜ਼ਾ ਅਲਾ ਯਾਰ ਖਾਂ ਜੋਗੀ ਮੰਜੀ ਤੇ ਪਏ ਨੇ, ਬੜੇ ਬੁਰੀ ਹਾਲਾਤ, ਬਜ਼ੁਰਗੀ ਦੀ ਅਵਸਥਾ, ਹੌਲੀ ਹੌਲੀ ਸਾਹ ਲੈ ਰਹੇ ਨੇ। ਕਾਜ਼ੀ ਨੇ ਕਲਮ ਤੇ ਦਵਾਤ ਚੱਕ ਕੇ ਅੱਗੇ ਕਰ ਦਿੱਤੀ, ਜੋਗੀ ਜੀ ਦਸਤਖਤ ਕਰ ਦਿਓ। ਹੌਲੀ ਜੀ ਕਹਿੰਦੇ ਨੇ ਕੀ ਲਿਖਿਆ? ਆ ਜਿੰਨੀਆਂ ਗੱਲਾਂ ਮੈਂ ਤੈਨੂੰ ਦੱਸੀਆਂ ਉਹ ਸਾਰੀਆਂ ਲਿਖੀਆਂ ਸੀ, ਦਸਤਖਤ ਕਰਕੇ ਲਿਖ ਦਿਓ ਕਿ ਮੈਂ ਆਪਣਾ ਗੁਨਾਹ ਤਸਲੀਮ ਕਰਦਾ, ਤੌਬਾ ਕਰਦਾ ਤੇ ਮੈਨੂੰ ਇਸਲਾਮ ਦੇ ਵਿੱਚ ਦੁਬਾਰਾ ਸ਼ਾਮਲ ਕੀਤਾ ਜਾਵੇ। ਕਹਿੰਦੇ ਜੇ ਮੈਂ ਨਾ ਲਿਖਾਂ ਤੇ? ਕਹਿੰਦੇ ਜੋਗੀ ਜੀ ਫਿਰ ਤੁਹਾਡੀ ਮੌਤ ਤੋਂ ਬਾਅਦ ਕਫਨ ਤੇ ਦਫਨ ਨਹੀਂ ਹੋਵੇਗਾ, ਨਮਾਜ਼ੇ ਜਨਾਜ਼ਾ ਵੀ ਨਹੀਂ ਪੜ੍ਹੀ ਜਾਵੇਗੀ, ਨਮਾਜ਼ੇ ਮਈਅਤ ਵੀ ਨਹੀਂ ਪੜ੍ਹੀ ਜਾਵੇਗੀ, ਨਾ ਜੰਨਤ ਦੇ ਵਿੱਚ ਜਾ ਸਕਦੇ ਹੋ ਤੇ ਨਾ ਮੁਹੰਮਦ ਸਾਹਿਬ ਦੀ ਗੋਦ 'ਚ ਜਾ ਸਕਦੇ ਹੋ। ਰੁਲਦੇ ਰਹੋਗੇ, ਲੋਕ ਦੇ ਵਿੱਚ ਵੀ ਪਰਲੋਕ 'ਚ। ਲੋਕ 'ਚ ਲਾਸ਼ ਰੁਲੇਗੀ, ਪਰਲੋਕ 'ਚ ਰੂਹ ਰੁਲੇਗੀ। ਕਹਿੰਦੇ ਨੇ ਮੈਨੂੰ ਮਰ ਜਾਣ ਦਿਓ, ਮੇਰਾ ਕਫਨ ਤੇ ਦਫਨ ਨਾ ਕਰਿਓ, ਮੇਰੀ ਲਾਸ਼ ਖਾ ਜਾਣਗੇ ਕਾਂ ਕੁੱਤੇ, ਮੈਨੂੰ ਕੋਈ ਪਰਵਾਹ ਨਹੀਂ, ਮੇਰੀ ਨਮਾਜ਼ੇ ਜਨਾਜ਼ਾ ਵੀ ਨਾ ਪੜ੍ਹਿਓ, ਮੇਰੀ ਨਮਾਜ਼ੇ ਮਈਅਤ ਵੀ ਨਾ ਪੜ੍ਹਿਓ, ਮੈਂ ਜੰਨਤ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦਾ, ਤੁਸੀਂ ਕਹਿੰਦੇ ਹੋ ਨਾ ਕਿ ਤੂੰ ਸਾਡੇ ਪੈਗੰਬਰ ਦੀ ਗੋਦ 'ਚ ਨਹੀਂ ਜਾ ਸਕਦਾ, ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਮੈਨੂੰ ਗੁਰੂ ਗੋਬਿੰਦ ਸਿੰਘ ਦੀ ਗੋਦ ਉਡੀਕਦੀ ਹੈ।
ਬੋਲੇ ਸੋ ਨਿਹਾਲ।
ਗੁਰੂ ਸਵਾਰਿਓ, ਜਿੰਨਾ ਚਿਰ ਨਿਸ਼ਚਾ ਇੰਨਾ ਪਰਪੱਕ ਨਹੀਂ ਹੁੰਦਾ, ਓਨਾ ਚਿਰ ਤੱਕ ਸਾਡੇ ਇਹ ਦਿਹਾੜੇ ਮਨਾਉਣੇ ਸਫਲ ਨਹੀਂ ਹੋਣਗੇ। ਕੰਨ ਰਸ ਜ਼ਰੂਰ ਹੋਵੇਗਾ, ਸੁਣ ਲਵਾਂਗੇ, ਗੱਲਾਂ ਸੁਣ ਕੇ ਉੱਠ ਜਾਵਾਂਗੇ, ਅਗਲੇ ਸਾਲ ਫਿਰ ਸੁਣ ਲਵਾਂਗੇ, ਉੱਠ ਜਾਵਾਂਗੇ, ਪਰ ਅਸਲੀਅਤ ਤੇ ਇਹ ਹੈ ਕਿ ਜਿਹੜਾ ਰਾਹ ਸਾਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਸਿਆ, ਉਸ ਮਾਰਗ ਤੇ ਚੱਲਣਾ ਕਿ ਨਹੀਂ।
ਤੇ ਗੁਰੂ ਪਾਤਸ਼ਾਹ ਐਸੇ ਰਹਿਬਰ ਨੇ ਜਿਨ੍ਹਾਂ ਦੇ ਬਾਰੇ ਭਾਈ ਨੰਦ ਲਾਲ ਜੀ ਕਹਿੰਦੇ ਨੇ, ਵਾਸਲੋ ਮਾਸੂਲ ਗੁਰੂ ਗੋਬਿੰਦ ਸਿੰਘ, ਮੁਕਬਲੋ ਮਕਬੂਲ ਗੁਰੂ ਗੋਬਿੰਦ ਸਿੰਘ। Guru Gobind Singh ਆਪ ਖੁਦਾ ਹੈ, ਖੁਦਾ ਨੂੰ ਮਿਲਿਆ ਹੋਇਆ ਹੈ, ਦੂਜਿਆਂ ਨੂੰ ਮਿਲਾਉਣ ਦੀ ਸਮਰੱਥਾ ਹੈ, ਤੇ ਜਿਹੜੇ ਮਿਲੇ ਹੋਏ ਨੇ ਉਹ ਵੀ ਤਸਲੀਮ ਕਰਦੇ ਨੇ ਕਿ ਗੁਰੂ ਖੁਦਾ ਦਾ ਰੂਪ ਹੈ। ਵਾਸਲੋ ਮਾਸੂਲ ਗੁਰੂ ਗੋਬਿੰਦ ਸਿੰਘ, ਮੁਕਬਲੋ ਮਕਬੂਲ ਗੁਰੂ ਗੋਬਿੰਦ ਸਿੰਘ। ਹੁਣ ਕਿਹੜੀ ਚੀਜ਼ ਹੈ ਜਿਹੜੀ ਇਹ ਮਿਲਾਪ ਨਹੀਂ ਹੋਣ ਦੇਣ ਦੀ? ਉਹ ਮਿਲਾਪ ਦਾ ਸਰੂਪ ਕੀ ਹੈ? ਉਹ ਸਰੂਪ ਹੈ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ। ਫਿਰ ਗੁਰੂ ਤੇ ਸਿੱਖ ਦੇ ਵਿੱਚ ਭੇਦ ਕਿੱਥੇ ਆ? ਪਰ ਉਹ ਕੰਧ ਕਿਹੜੀ ਹੈ? ਉਸ ਕੰਧ ਨੂੰ ਸਮਝ ਲਈਏ, ਫਿਰ ਸਮਾਪਤੀ ਕਰਦੇ ਹਾਂ। ਉਹ ਕੰਧ ਕਿਹੜੀ ਹੈ ਜਿਹੜੀ ਕੰਧ ਦੇ ਕਰਕੇ ਗੁਰੂ ਤੇ ਸਿੱਖ ਦੇ ਵਿੱਚ ਫਰਕ ਹੈ? ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਤੇ ਪੀਰ ਬੁੱਧੂ ਸ਼ਾਹ ਨੇ ਬੜੇ ਪਿਆਰ ਦੇ ਨਾਲ ਰਮਜ਼ ਦੇ ਵਿੱਚ ਇੱਕ ਸਵਾਲ ਕੀਤਾ, ਖੁਦਾ ਕਿਵੇਂ ਮਿਲੇ? ਤੇ ਪਾਤਸ਼ਾਹ ਉਸੇ ਰਮਜ਼ ਕਹਿੰਦੇ ਨੇ, ਜਿਵੇਂ ਦਿਨ ਤੇ ਰਾਤ। ਪੀਰ ਜੀ ਮੁਸਕਰਾ ਪਏ, ਕਹਿੰਦੇ ਪਾਤਸ਼ਾਹ ਦਿਨ ਤੇ ਰਾਤ ਦਾ ਮਿਲਾਪ ਕਹਿੰਦੇ। ਤੇ ਪਾਤਸ਼ਾਹ ਕਹਿੰਦੇ ਫਿਰ ਇਹੀ ਤੇ ਰਮਜ਼ ਹੈ, ਜਿੱਥੇ ਅਗਿਆਨ ਦਾ ਹਨੇਰਾ ਹੈ ਉੱਥੇ ਗਿਆਨ ਦਾ ਚਾਨਣ ਕਿੱਥੇ ਹੈ? ਫਿਰ ਮਿਲਾਪ ਕਿਵੇਂ ਹੋਵੇਗਾ? ਪਾਤਸ਼ਾਹ ਕਹਿੰਦੇ ਮਿਲਾਪ ਉਵੇਂ ਹੋਵੇਗਾ ਜਦੋਂ ਗਿਆਨ ਦਾ ਚਾਨਣ ਚੜ੍ਹ ਜਾਵੇਗਾ, ਅਗਿਆਨ ਦਾ ਹਨੇਰਾ ਖਤਮ ਹੋ ਜਾਵੇਗਾ। ਗੱਲ ਤੇ ਇੰਨੀ ਹੈ ਨਾ, ਚਾਨਣ ਦੀ ਅਣਹੋਂਦ ਹੀ ਹਨੇਰਾ ਹੈ ਨਾ। ਹਨੇਰੇ ਦੇ ਕਰਕੇ ਰਸਤੇ ਵਿੱਚ ਪਈ ਰੱਸੀ ਸੱਪ ਹੈ, ਪਰ ਜਦੋਂ ਤੁਸੀਂ ਮੋਮਬੱਤੀ ਲੈ ਆਂਦੀ, ਨਾ ਸੱਪ ਆਇਆ ਸੀ ਨਾ ਸੱਪ ਗਿਆ। ਗੱਲ ਕੀ ਸੀ ਕਿ ਉਸ ਚਾਨਣ ਨੇ ਹਨੇਰੇ ਨੂੰ ਦੂਰ ਕਰ ਦਿੱਤਾ, ਪਰ ਜਿੰਨਾ ਚਿਰ ਉਹ ਚਾਨਣ ਨਹੀਂ ਸੀ ਇੱਕ ਭਰਮ ਸੀ। ਉਸ ਭਰਮ ਦੇ ਵਿੱਚ ਅਸੀਂ ਰੱਸੀ ਨੂੰ ਸੱਪ ਸਮਝ ਰਹੇ ਸੀ। ਤੇ ਹੁਣ ਉਹ ਭਰਮ ਕਿਵੇਂ ਦੂਰ ਹੋਵੇ? ਭਰਮ ਦੂਰ ਕਿਵੇਂ ਹੋਵੇ? ਫਿਰ ਅਗਲਾ ਸਵਾਲ ਪੀਰ ਬੁੱਧੂ ਸ਼ਾਹ ਦਾ ਹੈ, ਉਹ ਭਰਮ ਕਿਵੇਂ ਦੂਰ ਹੋਵੇ, ਉਹ ਭਰਮ ਦੀ ਕੰਧ ਕਿਵੇਂ ਟੁੱਟੇ ਤੇ ਇਹ ਮਿਲਾਪ ਕਿਵੇਂ ਹੋਵੇ? ਤੇ ਪਾਤਸ਼ਾਹ ਨੇ ਫਾਰਸੀ ਦੇ ਵਿੱਚ ਇੱਕ ਛੋਟਾ ਜਿਹਾ ਸ਼ੇਰ ਪੜ੍ਹ ਕੇ ਬੜਾ ਪਿਆਰਾ ਜਵਾਬ ਦਿੱਤਾ। ਇਹਦੇ 'ਚ ਸੱਤ ਸ਼ਬਦ ਫਾਰਸੀ ਦੇ ਨੇ। ਖੁਦਾ ਕਿਹਾ ਜਾਂਦਾ ਪਰਮਾਤਮਾ ਨੂੰ, ਖੁਦ ਕਿਹਾ ਜਾਂਦਾ ਆਪਣੇ ਆਪ ਨੂੰ, ਖੁਦੀ ਕਿਹਾ ਜਾਂਦਾ ਹਉਮੈ ਨੂੰ, ਖਾਦਮ ਕਿਹਾ ਜਾਂਦਾ ਨੌਕਰ ਨੂੰ, ਮਖਦੂਮ ਕਿਹਾ ਜਾਂਦਾ ਮਾਲਕ ਨੂੰ, ਖਿਦਮਤ ਕਿਹਾ ਜਾਂਦਾ ਸੇਵਾ ਨੂੰ ਤੇ ਮਰਹੂਮ ਕਿਹਾ ਜਾਂਦਾ ਮੌਤ ਨੂੰ। ਇਸ ਸ਼ੇਰ ਦੇ ਵਿੱਚ ਸੱਤ ਸ਼ਬਦ ਨੇ। ਪਾਤਸ਼ਾਹ ਕਹਿੰਦੇ ਖਿਦਮਤ ਕਰਦਮ ਊ ਖੁਦਾ ਰਾ, ਉਸ ਖੁਦਾ ਦੀ ਖਿਦਮਤ ਕਰਦਿਆਂ ਖੁਦੀ ਨੂੰ ਖਤਮ ਕਰ ਦੋ। ਕਿ ਖਾਦਮੋ ਮਖਦੂਮ ਸ਼ੁੱਧ, ਕਿ ਉਹ ਪਰਮਾਤਮਾ ਤੁਹਾਨੂੰ ਨੌਕਰ ਤੋਂ ਮਾਲਕ ਬਣਾ ਦੇਵੇਗਾ। ਭਾਵ ਆਪਣੇ ਨਾਲ, ਆਪ ਮਾਲਕ ਹੈ ਨਾ, ਆਪਣੇ ਨਾਲ ਮਿਲਾ ਲਵੇਗਾ। ਰੂਪ ਹੈ ਖਾਸ, ਉਸ ਦਾਇਰੇ 'ਚ ਆ ਜਾਓਗੇ। ਪਰ ਇੱਕ ਗੱਲ ਦਾ ਖਿਆਲ ਕਰਿਓ, ਖਿਦਮਤ ਕਰਦਮ ਊ ਖੁਦੀ ਰਾ, ਤੇ ਜੇ ਕਿਤੇ ਖਿਦਮਤ ਕਰਦਿਆਂ ਖੁਦੀ ਆ ਗਈ ਨਾ ਕਿ ਆਹ ਕੰਮ ਤਾਂ ਮੈਂ ਕੀਤਾ ਤੇ ਮੇਰੇ ਤੋਂ ਬਿਨਾਂ ਹੋ ਹੀ ਨਹੀਂ ਸੀ ਸਕਦਾ, ਹਉਮੈ ਖਾਦਮੋ ਮਖਦੂਮ ਸ਼ੁੱਧ, ਤੇ ਫਿਰ ਤੁਸੀਂ ਮਰਹੂਮ ਹੋਵੋਗੇ, ਖਾਦਮੋ ਮਖਦੂਮ ਨਹੀਂ ਬਣੋਗੇ, ਫਿਰ ਮਖਦੂਮੋ ਮਰਹੂਮ ਬਣੋਗੇ, ਫਿਰ ਤੁਹਾਡੀ ਆਤਮਿਕ ਮੌਤ ਹੋ ਜਾਵੇਗੀ। ਸੋ ਸਭ ਤੋਂ ਵੱਡੀ ਗੱਲ ਹੈ ਜਿਹੜੀ ਗੁਰੂ ਪਾਤਸ਼ਾਹ ਨੇ ਵਿਚਾਰਧਾਰਾ ਬਖਸ਼ਿਸ਼ ਕੀਤੀ, ਉਹਦੇ ਤੇ ਦ੍ਰਿੜਤਾ ਦੇ ਨਾਲ ਪਹਿਰਾ ਦੇਣਾ। ਉਸ ਦ੍ਰਿੜਤਾ ਦੇ ਨਾਲ ਪਹਿਰਾ ਦੇਣ ਦੇ ਵਿੱਚੋਂ ਹੀ ਸਾਨੂੰ ਖਾਲਸੇ ਦਾ ਉਹ ਰੂਪ ਨਜ਼ਰ ਆਵੇਗਾ ਜਿੱਥੇ ਅਸੀਂ ਕਹਿੰਦੇ ਕਿ ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ।